ਦੋਸਤ ਚਾਲ, ਉਮੀਦ ਕਰਦਾ ਹਾਂ ਠੀਕ ਠਾਕ ਹੋਵੋਗੇ। ਸਵਾਗਤ ਹੈ ਇੱਕ ਵਾਰ ਫਿਰ ਤੋਂ ਨਏ ਬਲੌਗ 'ਚ ਤੁਹਾਡੇ ਸਾਰਿਆਂ ਦਾ। ਲੋ ਜੀ, ਰੈਡੀ ਸੈਡੀ ਹੋ ਗਏ ਅਸੀਂ ਤੇ ਚਾਹ ਪੀਂਦੇ ਪਏ ਆ। ਤੇ ਅੱਜ ਚਾਹ ਦੇ ਨਾਲ ਮੈਂ ਲੈ ਲਈਆਂ ਸੇਵੀਆਂ। ਇਹ ਦੇਖੋ ਜੀ, ਰੋਜ਼ ਹੀ ਮਟਰ ਖਾ ਕੇ ਮਨ ਲੱਗਦਾ, ਮੈਂ ਸੇਵੀਆਂ ਲੈਣੀਆਂ ਚਾਹ ਨਾਲ। ਤੇ ਧੁੱਪ ਚੜ੍ਹ ਗਈ ਆ, ਬਹੁਤ ਧੁੱਪ ਤਿੱਖੀ ਅੱਜ। ਅੱਜ ਮੌਸਮ ਵੈਸੇ ਬੱਦਲ ਵਾਲਾ ਨਹੀਂ, ਅੱਜ ਧੁੱਪ ਹੀ ਆ ਪੂਰੇ ਦਿਨ। ਵੈਸੇ ਇੰਨੀ ਗਰਮੀ ਨਹੀਂ ਆ, ਠੰਡੀ ਠੰਡੀ ਹਵਾ ਚੱਲਦੀ ਪਈ ਆ। ਤੇ ਬਾਕੀ ਹੋ ਗਿਆ ਅਸੀਂ ਤਿਆਰ ਸ਼ਿਆਰ ਕੰਮ ਤੇ ਜਾਣ ਨੂੰ। ਰੋਟੀ ਪਾਣੀ ਖਾਂਦੇ ਹਾਂ, ਸਿੱਧਾ ਚੱਲਦੇ ਹਾਂ ਕੰਮ ਤੇ। ਕੱਲ੍ਹ ਵੀ ਸੀ ਮੈਂ ਗਿਆ, ਕੱਲ੍ਹ ਇੱਦਾਂ ਹੀ ਛੁੱਟੀ ਕਰ ਲਈ ਮੈਂ, ਨਜਾਇਜ਼ ਹੀ। ਤੇ ਅੱਜ ਜਾਣਾ। ਤੇ ਬਾਕੀ ਯਾਰ ਨੀਂਦਰ ਬਹੁਤ ਆਉਂਦੀ ਅੱਜ ਕੱਲ੍ਹ, ਬਹੁਤ ਹੀ ਜ਼ਿਆਦਾ। ਮੌਸਮ ਵੀ ਉੱਦਾਂ ਨਾ, ਦਿਨ ਹੀ ਉਹੋ ਜਿਹੇ ਨੀਂਦਰ ਵਾਲੇ, ਆਟੋਮੈਟਿਕ ਨੀਂਦਰ ਆਉਂਦੀ ਆ। ਕੱਲ੍ਹ ਵੀ ਸਾਰਾ ਦਿਨ ਸੁੱਤਾ ਰਿਹਾ, ਸੁੱਤਾ ਰਿਹਾ ਤੇ ਘਰ ਐਵੇਂ ਹੀ ਬੇਫਜ਼ੂਲ ਛੁੱਟੀ ਕਰ ਲਈ ਕੱਲ੍ਹ। ਤੇ ਅੱਜ ਚੱਲਾਂ ਬਸ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਕੰਮ ਤੋਂ ਆ ਕੇ। ਚਲੋ, ਟਾਈਮ ਹੋ ਗਿਆ, 8:30 ਹੋ ਗਿਆ। ਲਾ ਦਿਓ ਹੁਣ ਫੋਨ, ਬਾਕੀ ਰਾਤੀ ਕਰ ਲਿਓ ਗੱਲ।
ਬੈਗ ਫੜਾ, ਬੈਗ ਫੜਾ।
ਲੈ ਫੋਨ ਬਾਹਰ ਲੈ। ਲੋ ਜੀ, ਬੱਦਲ ਵੀ ਹੋ ਗਿਆ। ਪਹਿਲਾਂ ਧੁੱਪ ਚੜ੍ਹੀ ਹੋਈ ਸੀ, ਬੱਦਲ ਹੋ ਗਿਆ ਹੁਣ। ਇਹ ਕਿਹਦਾ ਖਟਾਰਾ ਓਏ? ਇਹ ਬੱਦਲ ਵਾਲਾ ਮੌਸਮ ਹੋ ਗਿਆ, ਪਹਿਲਾਂ ਧੁੱਪ ਚੜ੍ਹੀ ਸੀ, ਹੁਣ ਇਹ 5 ਮਿੰਟ 'ਚ ਬੱਦਲ, ਮੌਸਮ ਹੋ ਗਿਆ ਖਰਾਬ। ਬਰਖਾ ਦਾ ਪਤਾ ਨਹੀਂ ਆਉਂਦੀ ਹੈ ਕਿ ਨਹੀਂ। ਬਾਕੀ Shreya ਹੋ ਗਈ ਰੈਡੀ ਝੂਟਾ ਲੈਣ ਨੂੰ।
ਫੜ ਫੜ ਲੈ।
ਤੇ ਕਿੱਥੇ ਫਿਰ ਟੈਂਕੀ ਚੜ੍ਹ ਗਏ? ਪਿੱਛੇ ਹੋਇਆ ਥੋੜ੍ਹੀ। ਪੱਕੀ ਕਣਕ ਵਰਗਾ ਉਹ ਹੋਣਾ। ਹਾਲੇ ਪੱਕੀ ਥੋੜ੍ਹੀ ਚੰਗੀ ਤਰ੍ਹਾਂ।
ਇੱਕ ਵਾਰੀ ਕੰਪੈਨ ਆ ਗਈ ਫਿਰ ਤੇ ਸਾਰਾ ਤਬਾਹ ਕਰ ਦੇਣਾ।
ਗਾਇਸ, ਮਿਲੀ ਅੱਜ ਰੁੱਸ ਗਈ, ਪਿੱਠ ਕਰਤੀ ਹੈ, ਕਹਿੰਦੀ ਮੈਂ ਨਹੀਂ ਵੀਡੀਓ ਬਣਾਣੀ। ਮਿੱਟੀ ਕੱਟੀ ਪਾਤੀ ਹੈ। ਮਗਰ ਮੂੰਹ ਇੱਧਰ ਨੂੰ ਕਰੀ ਮਿਲੀ ਦਾ। ਮੱਕੂ, ਮਿਲੀ ਦਾ ਮੂੰਹ ਇੱਧਰ ਨੂੰ ਕਰ, ਕਹਿ ਵੀਡੀਓ ਪਾ, ਕਹਿ ਵੀਡੀਓ ਪਾ। ਨਾ ਜਾ ਇੱਧਰ ਜਾਈ, ਕੁੱਤਾ ਈ ਓ। ਮਿਲੀ, ਤੂੰ ਪਿੱਠ ਕਿਉਂ ਕੀਤੀ ਮੇਰੇ ਵੱਲ? ਗਾਇਸ, ਮਿਲੀ ਗਈ ਰੁੱਸ। ਹੁਣ ਵੀਡੀਓ ਕਿਸ ਤਰ੍ਹਾਂ ਬਣਾਵਾਂਗੇ? ਮਿਲੀ ਦੀ ਗੁੱਤ ਦੇਖੋ ਗਾਇਸ, कितनी लंबी ਗੁੱਤ है इसकी। इसकी ਗੁੱਤ, ये शैम्पू लगाती है, डव शैम्पू लगाती है गाइस, डव। रोज एक डव शैम्पू लगाती है। ਇਹ ਗੱਲਬਾਤ ਕਰ ਕੋਈ, ਡਿਸਕਸ ਕਰ ਗਾਇਸ, ਕੋਈ ਸਵਾਲ ਜਵਾਬ। ਪਬਲਿਕ ਸਵਾਲ ਪੁੱਛਦੀ ਆ, ਏਦਾਂ ਥੋੜਾ ਗੱਲ ਹੁੰਦੀ ਆ।
ਆਹੋ।
ਗੱਲਾਂ ਬਾਤਾਂ ਲੱਭਦੀ ਪਬਲਿਕ।
ਪਰ ਉਹ ਮੈਂ ਕਿਹਾ ਕਾਕੇ ਨੂੰ ਪਲੇਟ ਰਹਿਣ ਦੇ।
ਗਾਇਸ ਦੇਖੋ ਅੱਜ ਮਿਲੀ, ਮਿਲੀ ਦੇਖੋ ਅੱਜ ਰੁੱਸ ਗਈ ਹੈ ਗਾਇਸ। ਧੋ ਲੈਂਦੇ ਹੱਥ। ਸਾਫ਼ ਕਰ ਤੌਲੀਏ ਨਾਲ, ਤੌਲੀਏ ਨਾਲ। ਤੌਲੀਏ ਨਾਲ ਸਾਫ਼ ਕਰ ਲੈ। ਕੀ?
ਕਿਹਨੂੰ, Shreya ਨੂੰ?
Shreya ਗਾਇਸ, इसको यहाँ मत रखो, कीड़ियाँ हो जाएगी।
ਹਾਂ।
ਮੂੰਹ ਕਿਉਂ ਧੋਂਦੀ ਆ?
ਅੱਛਾ।
ਉਹ ਨਾ ਪੂੰਝ ਲੈ, ਇਹ ਤੌਲੀਏ ਨਾਲ।
Shreya ਜੀ ਪਲੇਟਾਂ ਚੰਗੀਆਂ ਇਕੱਠੀ ਕੀਤੀ।
ਇਹ ਨਾ ਪੂੰਝ। ਜਾ ਪੂੰਝ ਤੇਰਾ ਬੂਥਾ। ਬੂਥਾ ਪੂੰਝਾ।
ਮੈਂ ਪੂੰਝਣਾ।
ਆਪੇ ਪੂੰਝਣਾ? ਚੱਲ ਪੂੰਝ ਫਿਰ। ਬੰਦਾ।
ਬਸ ਠੀਕ ਹੈ, ਤੁਸੀਂ ਦਵਾਈ ਖਾਓ ਕੋਈ ਚੰਗੀ।
ਆਪੇ ਪੂੰਝ।
ਗਲਾ ਠੀਕ ਹੋਵੇ।
ਆਪੇ ਪੂੰਝੋ।
ਆਹੋ, ਮੈਨੂੰ ਪਤਾ ਤੇਰੇ ਹਰ ਸਾਲ ਗਲਾ ਬਹਿੰਦਾ ਹੀ ਬਹਿੰਦਾ ਹੈ।
ਆਪੇ ਪੂੰਝੋ ਮਾਕੀ।
ਹੋਰ?
ये हमारी ਮਾਕੀ ਹੈ।
ਰੋਟੀ ਖਾ ਲਈ ਹੈ?
ਅੱਖ ਉਹ ਪੂੰਝਦੇ, ਅੱਖ ਲਾਲ ਤੇ ਹੁੰਦੀ, ਉਹ ਕਰਨ ਦੀ ਇਹਨੂੰ।
ਰੋਟੀ ਉਹ ਨਹੀਂ ਖੱਤਾ।
ਹੈਂ ਭਾਬੀ?
ਹੈਂ?
ਅੱਖਾਂ ਮਲ ਦੀ ਏ।
ਕਾਕਾ, ਅੱਖ ਨਾ ਮਲ ਪੁੱਤ, ਫੇਰ ਲਾਲ ਹੋ ਜਾਣੀਆਂ। ਅੱਖ ਨਾ ਮਲ। ਆਹੋ। ਅੱਖ ਚ ਚੋਸ ਥੱਲੇ ਭੇਜ।
मक्की मुझे भी दो।
ਹੁਣੇ ਕਿਹਾ ਹੋਏ ਗਾਇਸ, ਕਰੰਟ ਪੈ ਗਿਆ ਮੇਰੇ ਕੋਲ। 9 ਵਜੇ ਲੱਗੇ।
ਆਹੋ, ਇਹ ਪਿੱਛੇ ਲਾਇਆ ਮੈਂ। ਹੋਰ? ਪਿੱਛੇ ਆਪਾਂ ਲਾਈ ਦੀ ਮਸ਼ੀਨ। ਤੇ ਮਿਲੀ ਕਹਿੰਦੀ ਕਰੰਟ ਨਾ ਪੈ ਜੇ, ਧਿਆਨ ਨਾਲ ਬੈਠੇ ਦੇ।
ਹੁਣ ਤੁਸੀਂ ਆਪਣੇ ਆਪਣੇ ਘਰਾਂ ਨੂੰ ਚਲੋ ਤੇ ਮੈਂ ਹੁਣ ਆਪਣਾ
ਲੈ ਕਰ ਲੈ ਇਤਨਾ ਕਰ।
ਚਲੋ ਜੀ।
ਹੈਲੋ।
ਹਾਂ ਗਾਇਸ, ਚਲੀਏ।
ਕਿੱਥੇ?
ਹੈਲੋ।
ਪੱਖਾ ਵੀ ਆਪਣਾ ਦੇਖ ਲਾ। ਇਹ ਪੱਖਾ ਕਰਨਾ ਸਾਫ ਕੇ ਦੇਣਾ।
ਮੈਂ ਤੈਨੂੰ ਬੁਲਾਣਾ ਈ। ਨਹੀਂ ਬੁਲਾਣਾ।
ਏ।
ਨਹੀਂ ਲੱਗਿਆ ਸਿਹਤ।
ਤੇਰਾ ਕੋ ਮਾੜੇ ਨਹੀਂ ਮਿਲਿਆ ਤੇ। ਮਾਏ ਕਿੱਥੇ ਆ? ਦੇਖੋ ਜੀ, ਮਿਲੀ ਬੁਲਾਉਂਦੀ ਆ Shreya ਨੂੰ, ਲੜਦੇ ਰਹਿੰਦੇ ਆ। ਦਾ ਹੋਰ ਕੋਈ ਕੰਮ ਨਹੀਂ ਲੜਨ ਤੋਂ ਬਗੈਰ। ਮੱਕੀ, ਉਹਨੂੰ ਕਹਿ, ਕਹਿ ਸਾਡੇ ਆਪਣੇ ਘਰ ਚੱਲ ਜਾ। ਕਹਿ, ਕਹਿ, ਇਹ ਵੀਡੀਓ ਬਣ ਕੇ ਦਿਓ ਫਿਰ, ਵੀਡੀਓ। ਕਹਿ ਆਪਣੇ ਘਰ ਚੱਲ ਜਾ। ਕਹਿ ਮਿਲੀ ਨੂੰ।
ਕਹਿ ਸੀ ਤੂੰ ਦੇਖੀਂ ਮੂੰਹ ਤੇ ਵੱਜਦੀ ਹੋਣੀ।
ਕਹੀਂ, ਕਹੀਂ, ਕਹਿ ਆਪਣੇ ਘਰ ਜਾ। ਕਹਿ, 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 ਕਹਿ। ਵੀਡੀਓ ਬਣੀ, ਵੀਡੀਓ ਬਣਦੀ ਹੋ। ਕਹਿ, ਕਹਿ, ਕਹਿ। ਮਿਲੀ ਦੀ, ਮਿਲੀ ਤੂੰ। ਉਹ। ਕਹਿ ਕਹਿਣਾ। ਕਹਿ ਕਹਿਣਾ। ਕਹਿ ਕਹਿਣਾ। ਹੈਂ? ਕੀ ਨਹੀਂ ਖਾਣਾ? ਗਾਇਸ ਦੇਖੋ, ਭਾਬੀ ਨੇ ਐਨਕਾਂ ਲਾ ਲਈਆਂ ਨੇ, ਉਹ ਆ ਨਜ਼ਰ ਵਾਲੀਆਂ, ਨਜ਼ਰ ਵਾਲੀਆਂ ਐਨਕਾਂ ਲਾਈ ਦੀ। ਤੁਹਾਡੀ ਨਜ਼ਰਾਂ ਖਰਾਬ ਹੋ ਜਾਣੀਆਂ ਕਿ ਐਨਕ ਲਾਓ ਤੇ। ਜੇ ਮੇਰੀ ਨਜ਼ਰ ਵਾਲੀ ਐਨਕ ਲਾਓ ਨਾ, ਜਿੱਦਾਂ ਸਾਡੀ ਨਜ਼ਰ ਸਹੀ ਆ, ਜਿੱਦਾਂ ਆਪਾਂ ਲਾਵਾਂਗੇ, ਸਾਨੂੰ ਲੱਗਣਾ ਕਿ ਆਪਾਂ ਸਾਡੀ ਉਹ ਬੜੀ ਵੀਕ ਆ ਨਜ਼ਰ। ਹੋਰ ਤਰ੍ਹਾਂ ਵੀ ਹੁੰਦਾ ਮਾਏ ਅੱਖਾਂ ਅੱਗੇ।
Shreya, ਬਸ ਕਰ, ਕੀ ਕਰਦੀ ਐ ਤੂੰ? ਐ ਥੋੜ੍ਹੇ ਖਾਂਦੇ ਆ ਚੂਪੇ ਚਾਪੇ। ਏ ਮਾਕੀ ਮੇਰੀ ਮੈਕੀ ਮੈਕੀ ਐ। ਕੀ ਲਿਖਣਾ? 1 2 ਲਿਖ ਚੱਲ।
ਇਹ 1 2 ਲਿਖਿਆ ਦਾ ਨੇ।
ਤੂੰ ਲਿਖ ਰਿਹਾ ਸਾਰਾ? ਚੱਲ ਲਿਖ 1 2। ਚੱਲ 1 2 ਲਿਖੋ। ਜੋ ਅੱਜ Shreya ਲਿਖੇਗੀ ਅੱਜ 1 2। ਚੱਲ ਲਿਖ 1 2। ਤੇ ਨਾਲ ਲਿਖ ਤੇ ਨਾਲੇ ਪੜ੍ਹਨਾ, ਉਹ ਬੋਲ। ਮਿਟਾਉਂਦੀ ਕਿਉਂ ਆ? ਮਿਟਾਉਣਾ ਨਾ।
ਕੀ? ਮੈਂ ਕਿੱਥੋਂ ਮਾਰਦਾ ਹੁਣ ਪੁੱਤ, ਪੂਰਾ ਰਬੜ ਤੇ ਕੋ ਹੈ ਨਹੀਂ, ਮੈਂ ਕਿੱਥੋਂ ਮਾਰਦਾ?
ਆ ਇੱਥੇ ਲਿਖ ਲੈ, ਆ ਸਾਰਾ ਖਾਲੀ ਆ। ਆ ਖਾਲੀ ਸਾਰਾ, ਇੱਥੇ ਲਿਖ ਲੈ।
ਸਾਰਾ ਖਾਲੀ, ਇੱਥੇ ਲਿਖ।
ਤੂੰ 1 2 ਲਿਖ ਨਾ। ਖਾਲੀ ਆ।
ਲਿਖ, ਲਿਖ, ਲਿਖ।
ਹੈਂ? ਲਿਖਣਾ। ਇਹ ਕੀ ਉਰਦੂ ਬੁਰਦੂ ਬਾਈ ਆਣੇ? 1 2 ਲਿਖ, 1 2। ਸਕੂਲੇ ਤੈਨੂੰ 1 2 ਨਹੀਂ ਸਿਖਾਇਆ ਉਹਨਾਂ ਨੇ ਤੈਨੂੰ? ਸਕੂਲੇ 1 2 ਨਹੀਂ ਸਿਖਾਇਆ ਤੈਨੂੰ? ਚੱਲ 1 2 ਲਿਖ।
1, 2,
3।
3, 10।
ਦੇਖੋ ਜੀ, Shreya ਨੂੰ ਹਾਲੇ ਕੁੱਖ ਨਹੀਂ ਆਂਦਾ। ਸਕੂਲੇ ਜਾਂਦੀ ਨੂੰ ਕੁਛ ਨਹੀਂ ਆਂਦਾ ਹਾਲੇ। 1 2 ਨਹੀਂ ਆਂਦਾ। 10 ਤੱਕ। ਫੋਨ ਤੇ ਮਾਰੇ ਕਦੀ ਪੈਨਸਲ। ਤੂੰ ਕੈਮਰਾ ਤੋੜਨਾ ਮੇਰਾ। ਮੈਂ ਤੇਰੀ ਵੀਡੀਓ ਬਣਾ ਦਿਆਂ, ਤੂੰ ਕੈਮਰਾ ਤੋੜ। ਇਹ ਗਾਇਸ, ਇਹ ਮਾਰਿਆ ਨਾ ਕੈਮਰਾ, ਕੈਮਰੇ ਤੇ ਪੈਨਸਲ ਮਾਰੀ ਮੇਰੇ। ਤੂੰ ਕੈਮਰੇ ਤੇ ਪੈਨਸਲ ਮਾਰੀ ਹੈ ਨਾ ਮੇਰੇ, ਮੈਂ ਤੇ ਚੀਜ਼ੀ ਨਹੀਂ ਲੈ ਕੇ ਦੇਣੀ, ਦੇਖੀਂ। ਮੈਂ ਤੇਰੀ ਵੀਡੀਓ ਨਹੀਂ ਬਣਾਣੀ ਕਰਨੀ। ਏ ਦੇਖੋ, Shreya ਮਾਰੇ ਕਰਦੀ ਗਾਇਸ ਮੈਨੂੰ, ਬੜੀ ਸ਼ਰਾਰਤਾਂ ਕਰਦੀ। ਕੱਲ੍ਹ ਤੂੰ ਭਾ ਨੂੰ ਮਾਰਿਆ ਸੀ ਨਾ, ਭਾ ਦੇ ਸੋਟੀ ਮਾਰੀ, ਉਹਦੇ ਲਹੂ ਵਗਾ ਦਿੱਤਾ ਤੂੰ ਮੱਥੇ ਤੇ। ਇੱਥੇ ਮਾਰਿਆ ਤੂੰ ਮੱਥੇ ਤੇ, ਇੱਥੇ। ਉਹਦੀ ਦਾਦੀ ਗੁੱਸੇ ਹੋਈ ਕਰਦੀ, ਕਹਿੰਦੀ Shreya ਨੂੰ ਮੈਂ ਦੱਸਾਂਗੀ ਜਦੋਂ ਆਵਾਂਗੀ। ਕਹਿੰਦੀ ਸਾਡੇ ਕਾਕੇ ਲੱਡੂ ਨੂੰ ਮਾਰਿਆ ਉਹਨੇ। ਤੂੰ ਕਿਉਂ ਮਾਰਿਆ ਉਹਨੂੰ? ਮਾਰਿਆ ਕੌਣ ਉਹਨੂੰ? ਲੱਡੂ ਨੂੰ? ਆਹੋ। ਕੌਣ ਮਾਰਿਆ ਈ? ਫਲੂਸ ਲਿਆਂਦੇ ਸੀ, ਫਲੂਸ ਡੈਡੀ ਨੇ? ਮਾਕੂ, ਫਲੂਸ ਲਿਆਂਦੇ ਡੈਡੀ ਨੇ? ਉਹ ਵੀ ਡੈਡੀ ਨੇ ਫਲੂਸ ਲਿਆਂਦੇ ਸੀ? ਚਲੋ ਫਿਰ ਚੱਲੀਏ।